ਬਾਬੇ ਜਸਵੰਤ ਸਿੰਘ ਖਾਲੜਾ ਨੂੰ ਤੁਸੀਂ ਜਾਣਦੇ ਹੋ, ਪੋਟਾ ਪੋਟਾ ਤੁਹਾਡੀ ਖਾਤਰ ਮਰਦਾ ਰਿਹਾ, ਆਪਣਾ ਪਰਿਵਾਰ ਛੱਡਿਆ, ਅੱਧੀ ਅੱਧੀ ਰੋਟੀ ਤੇ ਉਹਦੀ ਘਰਵਾਲੀ ਕਹਿੰਦੀ ਅਸੀਂ ਗੁਜ਼ਾਰਾ ਕਰਦੇ ਰਹੇ। ਮੈਂ ਬਥੇਰਾ ਕਿਹਾ ਤੂੰ PhD ਕੀਤੀ ਐ, ਚੰਗਾ ਪੜ੍ਹਿਆ ਲਿਖਿਆ ਐ, ਤੈਨੂੰ ਨੌਕਰੀ ਮਿਲ ਜਾਏਗੀ, ਕਿਹੜੇ ਚੱਕਰ 'ਚ ਤੂੰ ਤੁਰਿਆ ਫਿਰਦਾ? ਉਹਨੇ ਆਖਿਆ ਜੇ ਪੱਤ ਹੀ ਨਹੀਂ ਤੇ ਨੌਕਰੀ ਕੀ ਕਰਨੀ ਐ, ਜੇ ਅਣਖ ਹੀ ਨਾ ਰਹੀ, ਗਲ 'ਚ ਸਾਫਾ ਪਾ ਕਰਕੇ ਜਣਾ ਖਣਾ ਖਿੱਚ ਕੇ ਲੈ ਗਿਆ, ਪੱਲੇ ਕੀ ਰਵੇਗਾ? ਮੈਂ ਸਮੇਂ ਦੀ ਸਰਕਾਰ ਨਾਲ ਬਗਾਵਤ ਕਰਾਂਗਾ, ਇਹਨਾਂ ਦਾ ਝੂਠ ਖੋਲ੍ਹ ਕੇ ਸਾਹਮਣੇ ਰੱਖਾਂਗਾ। 26,000 ਬੰਦੇ ਦੀਆਂ ਲਾਸ਼ਾਂ ਦਾ ਉਹਨੇ ਪਤਾ ਕੀਤਾ। ਜਦੋਂ ਸਮੇਂ ਦੀ ਸਰਕਾਰ ਨੂੰ ਪਤਾ ਲੱਗਾ, ਬਾਬੇ ਨੂੰ ਨੱਪ ਕੇ ਸ਼ਹੀਦ ਕਰ ਦਿੱਤਾ ਗਿਆ। ਕਿੱਥੋਂ ਤੱਕ ਅਸੀਂ ਕਾਲਜੇ ਦਾ ਬੁੱਕ ਭਰਾਂਗੇ?
ਕਿ ਅੱਜ ਜਦੋਂ ਇੱਕ ਹਨੇਰਾ ਪੂਰੇ ਜ਼ੋਰ ਦੇ ਨਾਲ ਸੱਚ ਦੇ ਉੱਤੇ ਫਤਿਹ ਪਾਉਣ ਲਈ ਲਲਕਾਰ ਰਿਹਾ ਹੈ, ਤਾਂ ਹੋਰ ਕੁਝ ਨਹੀਂ ਤਾਂ ਮੈਂ ਕਹੂੰਗਾ ਅਣਖੀਲਾ ਪੰਜਾਬ ਇੱਕ ਦੀਪਕ ਦੀ ਨਿਆਈਂ ਇਸ ਨੂੰ ਚੈਲੰਜ ਕਰ ਰਿਹਾ ਹੈ। ਤੇ ਅਰਦਾਸ ਕਰਦਾ ਕਿ ਸਤਿਗੁਰੂ ਇਸ ਜੋਤ ਨੂੰ ਜਗਦੀ ਰੱਖੇ।